ਬਿਲਕੁਲ ਕੱਲਾ ਕੱਲਾ ਮੈਂਬਰ ਚੱਲੂਗਾ, ਸਾਰੇ ਸਾਡੇ ਬੱਚੇ ਆ, ਸਾਰਿਆਂ ਨਾਲ ਸਾਡੀ ਗੱਲ ਹੋਈ ਹੈ, ਕੋਈ ਐਸੀ ਗੱਲ ਨਹੀਂ। ਇੱਕ ਪਰਿਵਾਰ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹਰੇਕ ਥਾਂ ਤੇ ਹੁੰਦੀਆਂ ਹੁੰਦੀਆਂ, ਪਰ ਜਿੱਥੇ ਤੱਕ ਪਾਰਟੀ ਦਾ ਸਵਾਲ ਹੈ, ਰਾਹੁਲ ਗਾਂਧੀ ਜੀ ਜਿਵੇਂ ਝੰਡਾ ਚੱਕ ਕੇ ਦੇਸ਼ ਬਚਾਉਣ, ਸੰਵਿਧਾਨ ਬਚਾਉਣ ਲਈ ਤੁਰੇ ਹੋਏ ਹੈ, ਸਾਰਾ ਸਾਡਾ ਵੱਡੇ ਛੋਟੇ ਵਾਲਾ ਕੇਡਰ ਸਾਰਾ ਇੱਕ ਮੁੱਠ ਹੋ ਕੇ ਚੱਲੂਗਾ।
ਢੀਂਡਸਾ ਫੈਮਿਲੀ ਨੂੰ ਤੁਸੀਂ ਆਮੰਤਰਣ ਦਿੱਤਾ ਹੈਗਾ ਜੀ ਵੀ ਜੋ ਕਾਂਗਰਸ ਸ਼ਾਮਲ ਹੁੰਦੇ ਨੇ?
ਦੇਖੋ, ਉਹਨਾਂ ਦਾ ਅਸੀਂ ਕਿਹਾ ਹੈ, ਮਰਜ਼ੀ ਤਾਂ ਉਹਨਾਂ ਦੀ ਹੈ, ਇਹ ਨਹੀਂ ਕੋਈ ਆਖਣ ਮੈਨੂੰ ਸੱਦਾ ਦਿੰਦੇ ਮੈਂ ਜਾਣਾ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ, ਜੇ ਤੁਸੀਂ ਕਿਸਾਨ ਕੁੱਟਣ ਵਾਲੀ ਪਾਰਟੀ ਵਿੱਚ ਬੀਜੇਪੀ 'ਚ ਰਹੇ ਹੋ ਤਾਂ ਅੱਜ ਕਿਸਾਨਾਂ ਵਾਸਤੇ ਲੜਨ ਵਾਸਤੇ ਰਾਹੁਲ ਗਾਂਧੀ ਜੀ ਇੱਥੇ ਆਏ ਸੀ ਟਰੈਕਟਰ ਦੇ ਉੱਤੇ ਲੈ ਕੇ, ਤੇ ਜੇ ਉਹਨਾਂ ਦਾ ਮਨ ਹੋਵੇ, ਇਰਾਦਾ ਹੋਵੇ, ਸਾਡੇ ਕੋਲ ਬਹੁਤ ਸੀਟਾਂ ਨੇ ਔਰ ਵਧੀਆ ਆਊਗਾ, ਅਸੀਂ ਇਹਨੂੰ welcome ਕਰਾਂਗੇ।
ਜੇ ਲਹਿਰੇ ਤੇ ਉਹਨਾਂ ਨੇ ਗਰਾਰੀ ਅੜਾ ਲਈ ਵੀ ਦੋ ਹਜ਼ਾਰ ਸਤਾਈ ਚ ਮੈਂ ਲਹਿਰੇ ਤੋਂ ਲੜੂੰਗਾ ਫਿਰ?
ਬੇਟਾ, ਜਦੋਂ ਕਹਿੰਦੇ ਉਖਲੀ ਸੰਦਈ ਦਾ ਮੂਲੇ ਤੋਂ ਨਹੀਂ ਡਰੀਦਾ, ਜੇ ਉਹ ਲਹਿਰਾ ਲੈ ਲੈਣਗੇ ਅਸੀਂ ਉਹ ਤੋਂ ਹੋਰ ਖੋਲਾਂਗੇ।
ਅੱਜ ਦਲਵੀਰ ਸਿੰਘ ਗੋਲਡੀ ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ, ਉਸ ਦੇ ਬਾਰੇ?
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ।
ਨਹੀਂ, ਦੋ ਵਜੇ ਮੀਟਿੰਗ ਹੈ ਜੀ।
ਕਹਿੰਦੇ ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁ- ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ, ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ, ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ ਹੀ, ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਅ, ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੋ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ।
ਕਾਂਗਰਸ ਚੋਂ ਆ।
ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਹੈ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾਂ ਉੱਧਰ ਲੈ ਜਾਂ ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ ਆ ਗਏ, ਉਹ ਮਿਲਣਗੇ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਸਾ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਹੈ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੁੱਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ।
ਦੇਖੋ, ਡਿਫੈਕਸ਼ਨ ਜਿਹੜੀ ਆ ਨਾ, ਜਦੋਂ ਤੁਸੀਂ ਬਿਨਾਂ ਕਾਰਨ ਤੋਂ ਕਰਦੇ ਹੋ, ਬਹੁਤ ਮਾੜੀ ਚੀਜ਼ ਆ। ਹਾਂ, ਤੁਹਾਡੇ ਨਾਲ ਜਿੱਦਾਂ ਹੁਣ ਪਰਮਿੰਦਰ ਦੇ ਨਾਲ ਜ਼ਿਆਦਤੀ ਹੋਏ, ਇਹਦੇ ਕੋਲ ਇਹਦੇ ਕੋਲ ਇੱਕ ਕਾਰਨ ਹੈ ਟੂ ਡਿਫੈਕਟ। ਮੈਂ ਤਾਂ ਤੁਹਾਡੇ ਜ਼ਰੀਏ ਕਹੂੰਗਾ ਕਿ ਢੀਂਡਸਾ ਸਾਹਿਬ ਤਾਂ ਹੁਣ ਬਹੁਤ ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ। ਇਹਨੂੰ ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ, ਕਦੀ ਸੁਖਬੀਰ ਨੇ ਇਹਨੂੰ ਖੜਾ ਨਹੀਂ ਹੋਣ ਦੇਣਾ। ਸਾਡਾ ਅਗਰ ਮੈਡਮ ਮੇਰੇ ਨਾਲ ਸਾਥ ਦੇਣਗੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡਾ ਸਾਥ ਦਿਓ, ਆਓ ਸਾਡੇ ਨਾਲ।
ਆ ਜੇ welcome ਕਰਾਂਗੇ।
ਆ ਸੁਣੋ ਗੱਲ ਬੀਬੀ, ਅਸੀਂ ਕਹਿੰਦੇ ਆ ਆਓ ਸਾਡੇ ਨਾਲ, ਔਰ ਜਿਹੜੀ ਤੁਹਾਡੀ ਅ, ਉਹਨਾਂ ਨੇ ਤੋਹੀਨ ਕਰਨ ਦੀ ਕੀਤੀ ਆ, ਕਾਂਗਰਸ ਤੁਹਾਡੀ ਇੱਜ਼ਤ ਬਹਾਲੀ ਕਰੇਗੀ।
ਬਹੁਤ ਬਹੁਤ ਹਲਕੇ ਆ ਸਾਡੇ ਕੋਲ।
I am giving it through the call through the media, ਕਿਉਂਕਿ ਬੇਸਿਕਲੀ ਪਰਮਿੰਦਰ ਇੱਕ ਸ਼ਰੀਫ ਆਦਮੀ ਆ। ਸੋ ਜਿਹੜੇ ਡਿਫੈਕਟਰਸ ਨੇ, ਜਿਹੜੀਆਂ ਤਿਤਲੀਆਂ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਮੈਨੂੰ ਤੰਜ਼ ਕਰ ਕੱਸ ਕੇ ਕੀਤਾ ਸੀ, ਤਿਤਲੀਆਂ। ਹੁਣ ਪਹਿਲਾਂ ਤਾਂ ਜਲੰਧਰ ਰਿੰਕੂ ਤਿਤਲੀ ਲਿਆਂਦੀ, ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੀ ਗਈ। ਫਿਰ ਇੱਕ ਪਵਨ ਟੀਨੂ ਅਕਾਲੀਆਂ ਦੀ ਤਿਤਲੀ ਤਿਤਲੀ ਚੱਕੀ, ਫਿਰ ਚੱਬੇਵਾਲ ਦੀ ਬਾਂਹ ਮਰੋੜ ਕੇ ਸਾਡੀ ਤਿਤਲੀ ਲੈ ਗਏ, ਇੱਕ ਜੀਪੀ ਫਤਿਹਗੜ੍ਹ ਤੋਂ ਤਿਤਲੀ ਲੈ ਗਏ। ਉਹ ਯਾਰ, ਉਹ ਜਿਹੜੀਆਂ ਪਾਰਟੀਆਂ ਦੇ ਕੋਲ ਤੇਰਾਂ ਨੋਮੀਨੀਜ਼ ਨਹੀਂ ਹੈਗੇ, ਉਹ ਤੇਰਾਂ ਜ਼ੀਰੋ ਦੀ ਗੱਲ ਕਿੱਥੋਂ ਕਰ ਸਕਦੇ ਨੇ? ਜਿੱਦਾਂ ਮੈਡਮ ਨੇ ਕਿਹਾ, when when you don't have thirteen candidates, how is it possible ਕਿ ਤੁਸੀਂ ਤੇਰਾਂ ਉੱਥੋਂ ਸੀਟਾਂ ਜਿੱਤ ਸਕੋਗੇ? ਸਾਰੇ ਪੰਜਾਬ ਦੇ ਵਿੱਚ ਕ੍ਰਿਮੀਨਲਸ ਦਾ ਜਿਹੜਾ ਬੋਲਬਾਲਾ, ਜੇਲ੍ਹ 'ਚ ਮਰ ਗਏ ਬੰਦੇ ਸੰਗਰੂਰ ਕੱਲ੍ਹ।
ਕੱਲ ਦੋ ਜੇਲ੍ਹ 'ਚ।
ਮਤਲਬ ਕਿੱਥੋਂ ਆਏ ਹਥਿਆਰ? ਜੇਲ੍ਹ ਸਭ ਤੋਂ ਮਹਿਫੂਜ਼ ਜਗ੍ਹਾ ਵਾ। ਜੇਲ੍ਹ ਵਿੱਚ ਨਸ਼ਾ, ਮੈਂ ਤਾਂ ਨਾਭੇ ਜੇਲ੍ਹ ਕੱਟ ਕੇ ਆਇਆ, ਹਜ਼ਾਰ ਆਦਮੀ ਸੀਗਾ, ਇੰਨਾ ਨਸ਼ਾ ਅੰਦਰ ਜੇਲ੍ਹਾਂ ਦੇ ਵਿੱਚ ਹੈਗਾ।
ਜਿਹੜਾ ਭਗਵੰਤ ਰੋਜ਼ ਸ਼ੋਰ ਮਚਾਉਂਦਾ ਕਿ ਮੈਂ ਰੰਗਲਾ ਪੰਜਾਬ ਬਣਾਤਾ, ਉਹਨਾਂ ਕੋਲ ਪਹਿਲਾਂ ਜੇਲ੍ਹਾਂ ਹੀ ਠੀਕ ਕਰ ਦੇ। ਜਿੱਥੇ ਤੁਹਾਡੀ ਪੁਲਿਸ ਲੱਗੀ, ਜਿੱਥੇ ਪੱਚੀ ਫੁੱਟ ਉੱਚੀ ਕੰਧ ਬਣਾਈ ਹੋਈ ਆ ਤੁਸੀਂ, ਉਹ ਨਹੀਂ ਠੀਕ ਕਰ ਸਕੇ। ਕੱਲ ਦੋ ਬੰਦੇ ਕਿੱਥੋਂ ਹਥਿਆਰ ਆ ਗਏ ਜਿਹੜਾ ਅੰਦਰ ਕਤਲੋਗਾਰਤ ਹੋਈ ਆ ਦੋ ਬੰਦਿਆਂ ਦੀ? Who is responsible for this law and order? Therefore ਕਿਸੇ ਹਰ ਫਰੰਟ ਤੇ ਫੇਲ ਹੋਏ ਨੇ। ਜਿਹੜੇ ਵਾਅਦੇ ਕੀਤੇ ਉਹਦੇ ਤੋਂ ਬਿਲਕੁਲ। ਔਰਤਾਂ ਦੀ ਗੱਲ ਕੀਤੀ ਬੀਬੀ ਭੱਠਲ ਜੀ ਨੇ, ਹਜ਼ਾਰ ਰੁਪਇਆ ਸਾਡੀਆਂ ਔਰਤਾਂ ਨੂੰ, ਉਹ ਜੇ ਤੁਸੀਂ ਵਾਅਦਾ ਕੀਤਾ ਫਿਰ ਹੁਣ ਦਿਓ। ਕਹਿੰਦੇ ਸੀ ਜੀ ਅਸੀਂ ਮਾਈਨਿੰਗ ਕੱਲੇ ਚੋਂ ਵੀਹ ਹਜ਼ਾਰ ਕਰੋੜ ਰੁਪਇਆ ਜਨਰੇਟ ਕਰਾਂਗੇ। ਅੱਗੇ ਕਾਂਗਰਸੀ ਤੇ ਅਕਾਲੀਆਂ ਨੇ ਲੁੱਟ ਕੇ ਖਾਦਾ, ਮਗਰਲੀਆਂ ਸਰਕਾਰਾਂ ਨੇ। ਨਾਰਮਲ ਕੋਰਸ ਵਿੱਚ ਰੈਵਨਿਊ ਜਿਹੜੀ ਆ ਪੰਜਾਬ ਦੀ, ਉਹ ਦੋ ਸੌ, ਢਾਈ ਸੌ, ਤਿੰਨ ਸੌ ਕਰੋੜ ਰੁਪਏ ਦੀ ਸਾਲਾ ਸਾਲਾਨਾ ਮਾਈਨਿੰਗ ਦੀ ਆਮਦਨ ਹੈ। ਪਿਛਲੇ ਦੋ ਸਾਲ ਤੋਂ ਉਹੀ ਢਾਈ ਤਿੰਨ ਸੌ ਕਰੋੜ ਰੁਪਏ ਆਮਦਨ ਹੈ। ਤੇ ਇਹਦਾ ਮਤਲਬ ਤੁਸੀਂ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਪਹਿਲਾਂ ਕਹਿੰਦੇ ਸੀ ਅਕਾਲੀ ਤੇ ਕਾਂਗਰਸੀ ਖਾਂਦੇ ਨੇ, ਹੁਣ ਇਹਦਾ ਮਤਲਬ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਖਾਂਦੇ ਨੇ। ਕਿਤੇ ਤਾਂ ਜਾ ਰਿਹਾ ਵਾ, ਕਿਉਂਕਿ ਤੁਸੀਂ ਗਰੰਟੀਆਂ ਦੇਣ ਲੱਗੇ। ਕੇਜਰੀਵਾਲ ਦੀ ਬੜੀ ਐਸਟੈਬਲਿਸ਼ ਸਟੇਟਮੈਂਟ ਹੈ, ਬੜੀ ਪੁਖਤਾ ਰਿਸਰਚ ਕਰਨ ਤੋਂ ਬਾਅਦ ਕਹਿੰਦੇ ਮੈਂ ਕਹਿ ਰਿਹਾ ਵਾਂ। ਇਹਦਾ ਮਤਲਬ ਵੀਹ ਹਜ਼ਾਰ ਕਰੋੜ ਰੁਪਇਆ ਕਿੱਥੇ? ਰੇਤਾ ਤਾਂ ਉੱਦਾਂ ਹੀ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦਾ ਟਿੱਪਰ ਹੈ। ਮਤਲਬ ਮੈਂ ਕਿਹੜੀ ਗੱਲ ਕਰਾਂ, ਕਿਹੜੀ ਨਾ ਕਰਾਂ। ਸਿੱਧੂ ਮੂਸੇਵਾਲੇ ਦੀ ਗੱਲ ਕਰਨ ਲੱਗਿਆ ਸੀਗਾ, ਬੱਚਾ ਮਰ ਗਿਆ ਉਹਨਾਂ ਦਾ, ਦੇਖੋ ਇੱਕ ਹੋਣਹਾਰ, ਇੱਕ ਇਦਾਂ ਦਾ ਵਿਸ਼ਵ ਪ੍ਰਸਿੱਧ, ਔਰ ਇਹਨਾਂ ਦੀ ਨਲਾਇਕੀ ਨਾਲ ਮਰਿਆ। ਇਹਨਾਂ ਨੇ ਸਿਕਿਉਰਿਟੀ ਵਿਡਰਾਅ ਕੀਤੀ। ਆਮ ਆਦਮੀ ਪਾਰਟੀ ਆਫੀਸ਼ੀਅਲ ਪੇਜਸ ਤੇ ਬਲਤੇਜ ਪੰਨੂ ਕੋ ਐਡਵਾਈਜ਼ਰ ਜਿਹਾ ਬਣਿਆ ਇਹਨਾਂ ਦਾ, ਉਹਦੇ ਉੱਤੇ ਭਗਵੰਤ ਮਾਨ ਨੇ ਵੀ ਕੀਤੀ ਕਿ ਆਹ ਫਲਾਨੇ ਬੰਦਿਆਂ ਦੀ ਅਸੀਂ ਸਿਕਿਉਰਿਟੀ ਵਾਪਸ ਲੈ ਲਈ। ਉਹਨਾਂ ਨੇ ਅਗਲੇ ਦਿਨ ਮੇਰੇ ਖਿਆਲ ਚੌਵੀ ਘੰਟਿਆਂ 'ਚ ਮੂਸੇਵਾਲਾ ਮਾਰ ਦਿੱਤਾ। ਦੋ ਸਾਲ ਹੋ ਗਏ ਨੇ, ਬਲਕੌਰ ਸਿੰਘ ਤੇ ਉਹਦੀ ਮਾਤਾ ਚਰਨ ਕੌਰ ਇੰਨੀ ਦੁਹਾਈ ਪਾ ਰਹੇ ਨੇ, ਦੁਹਾਈ। ਜੇ ਤੁਸੀਂ ਸਿੱਧੂ ਮੂਸੇਵਾਲਾ ਦਾ ਇਨਸਾਫ ਨਹੀਂ ਦੇ ਸਕਦੇ ਤੇ ਆਮ ਜਿਹੜੇ ਵਿਚਾਰੇ ਸਧਾਰਨ ਵਿਅਕਤੀ ਨੇ ਪੰਜਾਬ ਦੇ ਚ, ਉਹਨਾਂ ਕੀ ਇਨਸਾਫ ਦੀ ਉਮੀਦ ਹੋ ਸਕਦੀ ਹੈ? ਡਿਫੈਕਟਰਸ, ਓਪਰਚੁਨਿਸਟ ਡਿਫੈਕਟਰਸ ਨੂੰ ਕੰਡੈਮ ਕਰਦਾ ਵਾਂ ਔਰ ਮੈਂ ਸਮਝਦਾ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਐਤਕੀ ਜਿਹੜੇ ਲੋਕਾਂ ਨੇ ਪਾਰਟੀਆਂ ਬਿਨਾਂ ਵਜ੍ਹਾ ਛੱਡੀਆਂ ਨੇ, ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ।
ਖਹਿਰਾ ਸਾਹਿਬ, ਅ, ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਹੈ, ਤੁਹਾਡੇ ਵੋਟਰ ਪ- ਹਰਿ- ਅ, ਹਰਿਆਣਾ ਤੇ ਦਿੱਲੀ ਦੇ ਵਿੱਚ ਵੋਟ ਪਾ ਰਹੇ ਨੇ। ਜੇ ਕੱਲ੍ਹ ਨੂੰ ਤਿੰਨ ਚਾਰ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ, ਸੈਂਟਰ ਦੇ ਵਿੱਚ ਤਿੰਨ ਚਾਰ ਸੀਟਾਂ ਦੀ ਲੋੜ ਰਹਿੰਦੀ ਹੈ ਤੇ ਉਹ ਸੀਟਾਂ ਲੈ ਕੇ ਐਨਡੀਏ 'ਚ ਚਲੇ ਗਏ ਚਲੇ ਗਏ ਫਿਰ ਉਹੀ ਬਾਹਰ ਕੱਢ ਦਿਓ ਜੇ ਤੁਹਾਨੂੰ ਲੱਗਦਾ ਵੀ ਬੀ ਟੀਮ ਹੈ।
ਇਹ ਤਾਂ ਹੁਣ ਇਹ ਉਹ ਤਾਂ ਉਹ ਤਾਂ ਕੱਢ ਹੀ ਦਿਆਂਗੇ ਫਿਰ, ਉਹ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ।
ਨਹੀਂ, ਤੁਹਾਡੇ ਵੋਟਰ ਜਦੋਂ
ਦੇਖੋ ਗੱਲ ਇਹ, ਤਾਈਓ ਪੰਜਾਬ ਦੇ ਵਿੱਚ ਅਸੀਂ ਕੰਪਰੋਮਾਈਜ਼ ਨਹੀਂ ਕੀਤਾ, ਕਿਉਂਕਿ ਜਿਹੜੇ ਆਦਮੀ ਟਿਕਟਾਂ ਸਮੇਤ ਹੀ ਭੱਜ ਜਾਂਦੇ ਨੇ, ਇਹਨਾਂ ਦਾ ਕੀ ਗਾਰੰਟੀ ਕਿ ਪੰਜਾਬ ਇੰਡੀਆ ਅਲਾਇੰਸ ਵਿੱਚ ਰਹਿਣਗੇ? ਤਾਈਓ ਸਾਡੇ ਕੇਡਰ ਨੇ ਸਾਨੂੰ ਸੁਨੇਹਾ ਦਿੱਤਾ ਥੱਲਿਓਂ ਲੈ ਕੇ ਉੱਤੇ ਤੇ ਸੌ percent no compromise at all with Aam Aadmi Party. And ਬਾਹਰ ਇਹ ਕੀ ਕਰਦੇ ਨੇ ਮੈਨੂੰ ਨਹੀਂ ਪਤਾ। ਪੰਜਾਬ ਦੇ ਵਿੱਚ ਡਟ ਕੇ ਲੜਾਈ ਇਹਨਾਂ ਨੇ ਜੋ ਤਾਨਾਸ਼ਾਹ ਰਾਜ ਚਲਾਇਆ ਵਾ ਪਿਛਲੇ ਦੋ ਸਾਲ ਤੋਂ ਕਰਾਂਗੇ। ਸੱਠ ਸੱਤਰ ਹਜ਼ਾਰ ਦਾ ਕਰਜ਼ਾ ਚਾੜ੍ਹ ਦਿੱਤਾ ਦੋ ਸਾਲਾਂ ਵਿੱਚ। ਜਿਹੜੇ ਕਹਿੰਦੇ ਦੂਜਿਆਂ ਨੂੰ ਮਜ਼ਾਕ ਕਰਦੇ ਹੁੰਦੇ ਸੀ ਕਿ ਦੋ ਸਾਲ ਸੱਠ ਸੱਤਰ ਹਜ਼ਾਰ ਕਰੋੜ ਦੀ ਐਡੀਸ਼ਨ, ਪੌਣੇ ਤਿੰਨ ਲੱਖ ਦੇ ਨਾਲ ਤੁਸੀਂ ਲਾ ਲਓ, ਸਾਢੇ ਤਿੰਨ ਲੱਖ ਕਰੋੜ ਦੇ ਲਾਗੇ ਕਰਜ਼ਾ ਪੰਜਾਬ ਦੇ ਵਿੱਚ ਚੜਾ ਚੁੱਕੇ ਨੇ। ਠੀਕ ਹੈ ਜੀ, thank you.